Waheguru ji Ki Fateh. Today is 4th of December 2024. I am in Batala, district Gurdaspur. Batala is the residence of Maharaja Sher Singh, one of the younger sons of Maharaja Ranjit Singh. It is also a very famous town for the Sikh poet Sher Muhammad. And all these ladies who are sitting, they are all mothers, widows, aunts, and relatives of the Sikhs that the Hindu Indian state has illegally murdered in fake extrajudicial murders. This place was first terrorized by Samant Goel, who later became the director of RAW, and now the American Justice Department wants his extradition to America because he is involved in the attempt to murder of Pannu, one of the Sikh protesters and fighters for an independent state in New York City. So, Samant Goel was the SSP of Patiala when about ਕਿੰਨੀਆਂ ਡਿਸਅਪੀਅਰੈਂਸਸ ਇੱਥੇ ਹੋਈਆਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਤੁਹਾਡੀ ਮਿਹਰਬਾਨੀ ਪ੍ਰੈਸ ਦੀ, ਜਿਹੜਾ ਤੁਸੀਂ ਇੱਥੇ ਆਏ ਹੋ। ਅੱਜ ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ ਕਿ ਜਿੰਨੀਆਂ ਵੀ ਬੀਬੀਆਂ ਆਈਆਂ, ਪੁਰਸ਼ ਆਏ ਹੈ, ਇਹਨਾਂ ਦੇ ਬੱਚੇ ਸਮੰਤ ਗੋਇਲ ਨੇ, ਫਿਰ ਗੋਬਿੰਦ ਰਾਮ ਨੇ, ਸੀਤਾ ਰਾਮ ਨੇ, ਇਹਨਾਂ ਦੇ ਘਰ ਵਾਲੇ ਮਾਰਤੇ ਹੈ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ।
ਜਿਹੜਾ ਡੋਇਲ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਉਸ ਵੇਲੇ IB ਦਾ ਡਾਇਰੈਕਟਰ ਸੀਗਾ, ਔਰ ਸਮੰਤ ਗੋਇਲ ਨੇ ਇੱਥੇ ਅੰਨ੍ਹੇਵਾਹ ਹੋ ਕੇ ਸਿੱਖਾਂ ਨੂੰ ਮਾਰਿਆ। ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ, ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ। ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਹੈ ਕਿ ਜਦੋਂ ਉਹਨਾਂ ਦੇ ਕਾਕੇ ਦੀ ਲਾਸ਼ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਹੈ ਸਮੰਤ ਗੋਇਲ ਨੇ, ਉਹਨਾਂ ਨੇ ਭੋਗ ਪਾਇਆ। ਭੋਗ ਦੇ ਉੱਤੇ ਪੁਲਿਸ ਨੇ ਪਹਿਰੇ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ, ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਲਿਆਂ ਦੇ ਵਿੱਚ। ਇੱਥੋਂ ਤੱਕ ਕਮੀਨਾਪੁਣ ਇਸ ਹਿੰਦ ਹਕੂਮਤ ਨੇ ਕੀਤਾ। ਤੇ ਹੁਣ ਤੁਸੀਂ ਸਾਰੇ ਦੇਖ ਲਓ, ਇਹ ਬੀਬੀਆਂ ਹੈਗੀਆਂ, ਮਾਵਾਂ ਹੈਗੀਆਂ, ਭੈਣਾਂ ਹੈਗੀਆਂ, ਘਰ ਵਾਲੀਆਂ ਹੈਗੀਆਂ, ਉੱਧਰ ਪਿਓ ਬੈਠੇ ਐ, ਦਾਦੇ ਬੈਠੇ ਐ, ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ, ਇਨਸਾਫ ਕਿੱਥੇ ਮਿਲਣਾ ਹੈ? ਹੁਣ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ, ਅਮਿਤ ਸ਼ਾਹ ਨੇ, ਜੈ ਸ਼ੰਕਰ ਨੇ, ਡਿਫੈਂਸ ਮਿਨਿਸਟਰ ਨੇ, ਡੋਇਲ ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜਾ ਸਿਨਹਾ ਰਾਅ ਦਾ ਮੁਖੀ ਹੈ, ਸਾਬਕਾ ਰਾਅ ਦਾ ਮੁਖੀ ਗੋਇਲ ਸੀਗਾ, ਉਸ ਨੂੰ, ਗੋਇਲ ਨੂੰ ਇਹ ਚੀਜ਼ਾਂ ਕਰਕੇ ਬਹਾਦਰੀ ਦਾ ਤਗਮਾ ਵੀ ਦਿੱਤਾ ਗਿਆ, ਜਿਹਦਾ ਮਤਲਬ ਹੈ ਕਿ ਸਰਕਾਰ ਨੇ ਬਿਲਕੁਲ ਮੋਹਰ ਲਾਈ ਜੋ ਉਸ ਨੇ ਇੱਥੇ ਜ਼ੁਲਮ ਕੀਤੇ ਹੈ। ਤੇ ਅੱਜ ਅਮਰੀਕਾ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ, ਪਰ ਅਮਰੀਕਾ ਦੀ ਇੰਟੈਲੀਜੈਂਸ ਖੁਫੀਆ ਏਜੰਸੀ ਤੇਜ਼ ਸੀ, ਉਸ ਨੇ ਇੱਕ ਗੁਪਤਾ ਫੜ ਲਿਆ ਜਿਹਨੇ ਕਿਰਾਏ ਦੇ ਉੱਤੇ ਬਦਮਾਸ਼ ਹਾਇਰ ਕਰਨੇ ਸੀਗੇ ਪੈਸੇ ਦੇ ਕੇ। ਪੈਸਾ ਵੀ ਅਮਰੀਕਾ ਦੀ ਸਰਕਾਰ ਨੇ ਫੜ ਲਿਆ। ਔਰ ਮੇਰਾ ਕਹਿਣ ਦਾ ਮਤਲਬ ਹੈ ਕਿ ਕੈਨੇਡਾ ਦੇ ਵਿੱਚ ਵੀ ਨਿੱਜਰ ਨੂੰ ਮਾਰਤਾ, ਮਲਿਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਰੋਡੇ ਨੂੰ ਤੇ ਹੋਰਾਂ ਨੂੰ ਮਾਰਤਾ। ਇਹ ਛੋਟੇ ਕੰਮ ਨਹੀਂ ਕੀਤੇ ਮੋਦੀ ਸਰਕਾਰ ਨੇ। ਇਹ ਸਾਰਾ ਕੁਝ ਇਜ਼ਰਾਈਲ ਦੇ ਪੈਟਰਨ ਤੇ ਹੋਇਆ। ਜਦੋਂ ਇਜ਼ਰਾਈਲ ਦੀ ਖੁਫੀਆ ਏਜੰਸੀ ਜਾਂ ਫੌਜ ਕਿਸੇ ਨੂੰ ਮਾਰਨਾ ਚਾਹੁੰਦੀ ਹੈ, ਤਾਂ ਉੱਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਦਸਤਖਤ ਹੁੰਦੇ ਹੈ ਤੇ ਇੱਕ ਲਾਲ ਕਿਤਾਬ ਰੱਖੀ ਹੋਈ ਹੈ ਇਜ਼ਰਾਈਲ ਨੇ, ਉਹਦੇ ਵਿੱਚ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਦਸਤਖਤ ਕਰਦਾ ਹੈ ਕਿ ਮੈਂ ਆਗਿਆ ਦੇਤੀ ਹੈ ਕਿ ਫਲਾਣੇ ਨੂੰ ਤੁਸੀਂ ਮਾਰ ਦਿਓ। ਤੇ ਜਿਹੜੀ ਰਾਅ ਤੇ ਆਈਬੀ ਹੈ, ਇਹਨਾਂ ਦੇ ਕੋਲੇ ਇੱਕ ਲੈਬੋਰੇਟਰੀ ਵੀ ਹੈ ਜਿੱਥੇ ਖਾਸ ਲੋੜੀਵੰਦ ਜ਼ਹਿਰ ਬਣਾ ਕੇ ਕਿਸੇ ਰਾਹੀਂ ਦੋਸ਼ੀ ਨੂੰ ਪਿਆਉਂਦੇ ਹੈ। ਇੱਥੇ ਅਖੀਰ ਨਹੀਂ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ ਮੋਦੀ ਨੇ, ਔਰ ਹੁਣ ਨਵਾਂ ਨਵਾਂ ਹਰੀਨੌ ਦੇ ਵਿੱਚ ਇੱਕ ਹੋਰ ਸਿੱਖ ਨੂੰ ਮਰਵਾ ਦਿੱਤਾ ਹੈ, ਫਰੀਦਕੋਟ 'ਚ ਗੁਰਪ੍ਰੀਤ ਸਿੰਘ ਨੂੰ। ਸੋ ਮੇਰਾ ਕਹਿਣ ਦਾ ਮਤਲਬ ਹੈ, ਇਹ ਜਿਹੜੀ ਜ਼ੁਲਮ ਦੀ ਹਨੇਰੀ ਹੈ, ਇਹ ਅਜੇ ਖਤਮ ਨਹੀਂ ਹੋਈ। ਆਹ ਦੇਖੋ, ਬੀਬੀਆਂ ਬੈਠੀਆਂ, ਇਹ ਆਪਣੀ ਕਹਾਣੀਆਂ ਦੱਸ ਰਹੀਆਂ ਜੋ ਕੁਛ ਇਹਨਾਂ ਦੇ ਨਾਲ ਬੀਤਿਆ। ਜੇ ਸਮਾਂ ਹੋ ਗਿਆ, ਪਰ ਇਹਨਾਂ ਦੇ ਵਿੱਚੋਂ, ਸਾਡੇ ਵਿੱਚੋਂ, ਮੇਰੇ ਵਿੱਚੋਂ ਅਜੇ ਦੁੱਖ ਨਹੀਂ ਨਿਕਲਿਆ ਹੈ। ਕਿਉਂ ਕਰਕੇ ਅੱਜ ਵੀ ਮੋਦੀ ਤੇ ਉਹਦੀ ਕੈਬਨਿਟ ਦੀ ਫੈਸਲਾ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹਨਾਂ ਨੂੰ ਜਾਂ ਜ਼ਹਿਰ ਦੇ ਕੇ ਮਾਰ ਦਿਓ ਜਾਂ ਗੋਲੀ ਮਾਰ ਕੇ ਦੇ ਦਿਓ। ਹੁਣ ਰੋਜ਼ ਆਪਾਂ ਸਿੱਖ ਦੋ ਵਾਰੀ ਦੋਹਰਾ ਪੜ੍ਹਦੇ ਆਂ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਕਿ ਸਾਰੀ ਸਿੱਖ ਕੌਮ ਨੂੰ ਹੀ ਮਰਵਾ ਦੇਣਾ ਹੁਣ। ਸਾਰੇ ਸਿੱਖ ਪੜ੍ਹਦੇ ਹੈ, ਕਾਂਗਰਸੀ ਹੋਣ, ਬੀਜੇਪੀ ਵਾਲੇ ਹੋਣ, ਆਮ ਪਾਰਟੀ ਵਾਲੇ ਹੋਣ, ਕਾਮਰੇਡ ਹੋਣ, ਸਾਰੇ ਪੜ੍ਹਦੇ ਆ। ਜਿਹਦਾ ਮਤਲਬ ਹੈ ਕਿ ਹੁਣ ਸਿੱਖਾਂ ਦੀ ਨਸਲਕੁਸ਼ੀ ਜਿਵੇਂ ਹਿਟਲਰ ਤੇ ਨਾਟਸੀ ਪਾਰਟੀ ਨੇ ਯਹੂਦੀਆਂ ਦੀ, ਜਿਪਸੀਜ਼ ਦੀ, ਸਲੈਵਜ਼ ਦੀ ਕੀਤੀ ਸੀ, ਉਸੇ ਤਰ੍ਹਾਂ ਹੀ ਹੁਣ ਸਾਨੂੰ ਇਹ ਬਿਪਤਾ ਸਾਹਮਣੇ ਆ ਗਈ ਹੈ ਕਿ ਇਹ ਸਰਕਾਰ ਚਾਹੁੰਦੀ ਹੈ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ।
ਝੋਨੇ ਦਾ ਟਾਈਮ ਹੈ, ਅਜੇ ਤੱਕ ਝੋਨਾ ਨਹੀਂ ਚੱਕਿਆ। ਬਹੁਤ ਥੋੜ੍ਹੇ ਪੈਸੇ ਤੇ ਇਹ ਚੱਕ ਰਹੇ ਹੈ। ਅਸੀਂ ਕਹਿੰਦੇ ਹਾਂ ਕਿ ਵਾਹਗੇ ਦਾ ਬਾਰਡਰ ਖੋਲ੍ਹ ਦਿਓ। ਪਾਕਿਸਤਾਨ ਦੇ ਵਿੱਚ 8500 ਰੁਪਈਆ ਕੁਇੰਟਲ ਝੋਨਾ ਵਿਕ ਰਿਹਾ। ਇੱਥੋਂ ਦੇ ਲਾਲੇ ਬਾਣੀਏ, ਵਪਾਰੀਏ, ਕਿਸਾਨ, ਖੇਤ ਮਜ਼ਦੂਰ ਖੱਟਣਗੇ ਜੇ ਉੱਧਰ ਸਾਡੀਆਂ ਜਿੰਸਾਂ ਜਾਣ ਲੱਗ ਪੈਣ। ਤੇ ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਨਸਲੀ ਸਫਾਈ ਸਾਡੀ ਕੀਤੀ ਗਈ ਹੈ, ਉੱਥੇ ਕਣਕ ਦਾ ਵੀ ਤੋਟ ਆ ਗਈ ਹੈ। ਪਾਕਿਸਤਾਨ ਅੱਜ ਰੂਸ ਤੋਂ ਕਣਕ ਮੰਗਾਉਂਦਾ ਹੈ ਤੇ ਆਪਾਂ ਬਟਾਲੇ ਦੇ ਵਿੱਚ ਬੈਠੇ ਹਾਂ, ਵੱਟ ਨਾਲ ਵੱਟ ਲੱਗੀ ਹੈ ਸਾਡੀ ਪਾਕਿਸਤਾਨ ਦੇ ਨਾਲ। ਤੁਹਾਡੇ ਬਟਾਲੇ ਦੇ ਵਿੱਚ ਬਹੁਤ ਇੰਡਸਟਰੀ ਹੁੰਦੀ ਸੀਗੀ ਜਿਹੜੀ ਕਿਸਾਨਾਂ ਦੇ ਲਈ ਮਸ਼ੀਨਾਂ ਬਣਾਉਂਦੀ ਸੀਗੀ। ਜੇ ਮਸ਼ੀਨਾਂ ਬਣਦੀਆਂ ਪਹਿਲਾਂ ਹੁਣ ਜਾਂਦੀਆਂ ਦਿੱਲੀ, ਦਿੱਲੀ ਤੋਂ ਬੰਬੇ, ਬੰਬੇ ਤੋਂ ਕਰਾਚੀ, ਕਰਾਚੀ ਤੋਂ ਫਿਰ ਲਾਹੌਰ ਆ ਜਾਂਦੀਆਂ, ਫਿਰ ਆਪਣੇ ਬਟਾਲੇ ਦੇ ਨਾਲ ਜਿੱਥੇ ਪਾਕਿਸਤਾਨ ਦੀ ਹੱਦ ਹੈ ਉੱਥੇ ਪਹੁੰਚ ਜਾਂਦੀਆਂ। ਮੇਰਾ ਮਤਲਬ ਹੈ ਕਿਉਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ? ਜਿਹੜੀ ਵੀ ਪੈਸੇ ਦੇ ਨਾਲ ਫਸਲਾਂ ਵਿਕਦੀਆਂ ਸਾਡੇ ਪੰਜਾਬ ਤੇ ਸਾਡੇ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ, ਉਹ ਹੈਗੀ ਹੈ ਨਰਮਾ ਤੇ ਕੀਨੂ ਜਿਹੜਾ ਫਲ ਹੈ। ਇਸ ਸਾਲ ਨਾ ਤਾਂ ਸਰਕਾਰ ਨੇ ਨਰਮਾ ਹੋਣ ਦਿੱਤਾ ਤੇ ਸਾਰੀ ਫਸਲ ਕੀਨੂ ਦੀ ਮਾਰ ਦਿੱਤੀ ਹੈ। ਤੇ ਫਿਰ ਤੁਸੀਂ ਦੱਸੋ ਅਸੀਂ ਕਰੀਏ ਕੀ, ਕੀ ਕਰੀਏ ਹੁਣ? ਹੁਣ ਅਮਰੀਕਾ ਨੂੰ ਵੀ ਅਸੀਂ ਪਿੱਟਦੇ ਹਾਂ, ਵਲਾਇਤ ਨੂੰ ਵੀ ਪਿੱਟਦੇ ਹਾਂ, ਸਾਰੇ ਮੁਲਕਾਂ ਨੂੰ ਪਿੱਟਦੇ ਹਾਂ ਕਿ ਅਸੀਂ ਤਾਂ ਇੱਥੇ ਬੈਠੇ ਹਾਂ। ਦੇਖੋ ਸੱਜਣ ਬੈਠੇ ਹੈ, ਬੀਬੀਆਂ ਬੈਠੀਆਂ ਹੈ, ਇੰਨੇ ਸਾਲ ਹੋ ਗਏ ਹੈ, ਅਜੇ ਇਹ ਰੋਂਦੀਆਂ ਪਈਆਂ। ਇਹਨਾਂ ਦਾ ਰੋਣਾ ਕੌਣ ਬੰਦ ਕਰੂਗਾ? ਸਾਡੀ SGPC ਹੈ, ਉਹ ਅਜੇ ਤੱਕ ਇੱਕ ਵਾਰੀ ਨਹੀਂ ਆਈ ਇੱਥੇ ਪਤਾ ਕਰਨ। ਵਜ੍ਹਾ ਕੀ ਹੈ? ਉਹ ਡਰਦੀ ਹੈ ਕਿ ਕਿਤੇ ਸੈਂਟਰ ਉਹਨਾਂ ਦੇ ਉੱਤੇ ਹੋਰ ਜ਼ੁਲਮ ਨਾ ਕਰ ਦੇਵੇ ਕਿ ਉਹ ਇਲੈਕਸ਼ਨ ਕਰਾ ਦੇ। SGPC ਦੇ ਇਲੈਕਸ਼ਨ 5 ਸਾਲ ਤੋਂ ਬਾਅਦ ਹੁੰਦੇ ਹੈ, ਹੁਣ 14 ਸਾਲ ਹੋ ਗਏ ਹੈ, ਇਲੈਕਸ਼ਨ ਹੀ ਨਹੀਂ ਹੋਏ। ਉਹੀ ਲੋਕ ਕਬਜ਼ਾ ਕਰੀ ਬੈਠੇ ਹੈ ਜਿਹੜੇ 14 ਸਾਲ ਬਾਦਲ ਦਲੀਏ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਹੈ, ਮਹੰਤ ਬਣੇ ਹੋਏ ਹੈ, ਸਾਧ ਬਣੇ ਹੋਏ ਹੈ। ਤੇ ਤੁਸੀਂ ਦੇਖ ਹੀ ਲਿਆ, ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਤਨਖਾਹਾਂ ਲਾਈਆਂ, ਸਾਰੇ ਪੋਲ ਕੱਢਤੇ ਹੈ ਕਿ ਇਹੀ ਲੋਕ ਹੈ ਜਿਨ੍ਹਾਂ ਨੇ ਜ਼ਬਰ ਕੀਤਾ। ਤੇ ਬਾਦਲ ਦਲੀਆ ਨੇ, ਨਾ ਕਾਂਗਰਸ ਨੇ, ਨਾ ਆਮ ਪਾਰਟੀ ਨੇ ਕਦੇ ਵੀ ਪਾਰਲੀਮੈਂਟ ਦੇ ਵਿੱਚ ਗੱਲ ਹੀ ਨਹੀਂ ਕੀਤੀ ਕਿ ਇੱਡਾ ਜ਼ਬਰ ਹੋ ਰਿਹਾ। ਮੈਂ ਕੀਤੀ ਹੈ, ਇਸੇ ਸਾਲ ਪਾਰਲੀਮੈਂਟ ਦੇ ਵਿੱਚ, ਪਰ ਮੈਨੂੰ ਸਿੱਖ ਵੋਟ ਨਹੀਂ ਪਾਉਂਦੇ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੈ, ਉਸ ਨੂੰ ਵੋਟ ਨਹੀਂ ਮਿਲਦਾ। ਜਿਹੜਾ ਉੱਥੇ ਜਾ ਕੇ ਆਟੇ ਦਾ ਦੀਵਾ ਬਣ ਜਾਂਦਾ ਹੈ, ਬਾਹਰ ਰੱਖੋ ਤੇ ਕਾਂ ਲੈ ਜੇ, ਅੰਦਰ ਰੱਖੋ ਤੇ ਚੂਹਾ ਲੈ ਜੇ, ਉਹੋ ਜਿਹੇ ਬੰਦੇ ਸਾਡੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜੇ ਜਾਂਦੇ ਹੈ। ਤੇ ਕਸੂਰ ਕਿਹਦਾ? ਸਾਡਾ ਕਸੂਰ ਹੈ, ਵੋਟ ਤਾਂ ਅਸੀਂ ਪਾਉਂਦੇ ਹਾਂ। ਸੋ ਮੇਰਾ ਮਤਲਬ ਹੈ, ਇਹ ਸਾਰੀ ਚੀਜ਼ ਜਿਹੜੇ ਇੱਥੇ ਦੁਖੀ ਬੀਬੀਆਂ, ਪਿਓ ਦਾਦੇ ਬੈਠੇ ਆ, ਮੈਂ ਬੈਠਾ ਹਾਂ, ਇਹਦੇ ਬਾਰੇ ਸਿੱਖਾਂ ਨੂੰ ਵਿਚਾਰ ਕਰਨਾ ਪਊਗਾ ਕਿ ਸਾਡੀ ਕੌਮੀਅਤ ਨੂੰ ਕੀ ਹੋ ਗਿਆ ਹੈ, ਕਿ ਅਸੀਂ ਕੌਮੀਅਤ ਦੇ ਪਿੱਛੇ ਕਿਉਂ ਨਹੀਂ ਜਾ ਰਹੇ। ਸੋ ਇਹ ਸਾਰੀ ਦਰਦ ਹੈ ਜੀ, ਜਿਹੜੀ ਅਸੀਂ ਅੱਜ ਸਿੱਖ ਕੌਮ ਦੀ ਦੱਸਦੇ ਹਾਂ। ਤੇ ਗੋਇਲ ਨੇ ਸਿਰਫ ਸਿੱਖ ਮਾਰੇ ਹੈ, ਹੋਰ ਨਹੀਂ ਕੋਈ ਮਾਰਿਆ ਹੈਗਾ। ਉਹਨੇ ਗੋਬਿੰਦ ਰਾਮ ਨੇ ਵੀ ਸਿੱਖ ਮਾਰੇ ਹੈ। ਇੱਕ ਸਿੱਖ ਨੂੰ ਇੱਥੇ ਆ ਜਿਹੜਾ ਬੀਕੇ ਸੈਂਟਰ ਹੈ, ਬੀਕੋ ਸੈਂਟਰ, ਇੱਕ ਸਿੱਖ ਨੂੰ ਕਹਿੰਦਾ, "आप गुरु गोबिंद सिंह को पूजते हो, अब हम गोबिंद राम आ गए हैं, हमारे पैरों को छुओ। अगर गोबिंद सिंह को मानते हैं तो गोबिंद राम को भी मानना पड़ेगा।" ਇਹੋ ਜਿਹੇ ਕੰਮ ਇਹਨਾਂ ਨੇ ਕੀਤੇ ਹੈ, ਜਿਹੜਾ ਧੱਬਾ ਲੱਗਿਆ ਹੋਇਆ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਆ ਬੀਬੀਆਂ ਅਜੇ ਵੀ ਇਹਨਾਂ ਦੇ ਅੱਖਾਂ ਦੇ ਵਿੱਚ।